ਹਾਂਜੀ, PSTET union channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ ਅਤੇ PSTET related ਹਰ ਇੱਕ ਜਾਣਕਾਰੀ ਤੁਹਾਨੂੰ ਇਸ ਚੈਨਲ ਤੇ ਮਿਲਦੀ ਹੈ। ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। PSTET ਦੀ ਹਰ ਇੱਕ ਅਪਡੇਟ ਤੁਹਾਨੂੰ ਇਸ ਚੈਨਲ ਤੇ ਮਿਲਦੀ ਹੈ। ਇਹ ਯੂਨੀਅਨ ਦਾ ਅਫੀਸ਼ੀਅਲ ਚੈਨਲ ਹੈ। ਤਾਂ ਇੱਕ ਅੱਜ ਮਹੱਤਵਪੂਰਨ ਜਾਣਕਾਰੀ B.ED ਸਾਥੀਆਂ ਲਈ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸਾਥੀਓ, ਤੁਸੀਂ ਜਾਣਦੇ ਹੋ ਕਿ ਮਾਸਟਰ ਕੈਡਰ ਯੂਨੀਅਨ ਲਗਾਤਾਰ ਮੀਟਿੰਗਾਂ ਕਰ ਰਹੀ ਹੈ। ਤਾਂ ਦੇਖਣ ਦੇ ਵਿੱਚ ਇਹ ਆਇਆ ਸੀਗਾ ਕਿ ਪਿੱਛੇ ਮਾਸਟਰ ਕੈਡਰ ਯੂਨੀਅਨ ਦੀ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜੀ ਨਾਲ ਮੀਟਿੰਗ ਹੋਈ ਸੀ, ਜਿਸ ਦੇ ਸਬੰਧ ਦੇ ਵਿੱਚ ਉਹਨਾਂ ਨੇ ਆਪਦੇ ਕਈ ਮੁੱਦੇ ਸਾਹਮਣੇ ਰੱਖੇ ਮੰਤਰੀ ਸਾਹਿਬ ਦੇ, ਔਰ ਮੰਤਰੀ ਸਾਹਿਬ ਨੇ ਬੜੇ ਗੌਰ ਦੇ ਨਾਲ ਉਹਨਾਂ ਮੁੱਦਿਆਂ ਨੂੰ ਸੁਣਿਆ। ਤਾਂ ਕਾਫੀ ਲੇਟ ਤੱਕ ਮੀਟਿੰਗ ਚੱਲੀ। ਤਾਂ ਉਹਦੇ ਵਿੱਚ ਨਿਕਲ ਕੇ ਇਹ ਆਇਆ ਕਿ ਮੰਤਰੀ ਸਾਹਿਬ ਨੇ ਉਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੀ ਮੰਗਾਂ ਸੀਗੀਆਂ ਕਿ ਜਲਦੀ ਤੋਂ ਜਲਦੀ ਜਿਹੜੀ ਮਾਸਟਰ ਕੈਡਰ ਦੀਆਂ ਪੋਸਟਾਂ ਨੇ ਉਹ ਦਿੱਤੀਆਂ ਜਾਣ, ਕਿਉਂਕਿ ਤੁਸੀਂ ਦੇਖਿਆ ਪਿੱਛੇ ETT ਵਾਲਿਆਂ ਦੀ 5994 ਔਰ 2364 ਜਿਹੜੀ ਭਰਤੀ ਅਜੇ ਪੈਂਡਿੰਗ ਹੈ, ਔਰ ਉਸ ਦੇ ਸਬੰਧ ਦੇ ਵਿੱਚ ਉਹਨਾਂ ਦਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਤਾਂ ETT ਦੀਆਂ ਪੋਸਟਾਂ ਆਉਣ ਦੀ ਕੋਈ ਉਮੀਦ ਨਹੀਂ ਹੈ, ਪਰ ਜਿਹੜੇ ਮਾਸਟਰ ਕੈਡਰ ਆਉਣ ਦੀ ਬਹੁਤ ਜਲਦੀ ਉਮੀਦ ਹੈ। ਔਰ ਤੁਸੀਂ ਦੇਖੋਗੇ ਕਿ ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਹੈ ਉਹਨਾਂ ਦਾ ਆਊਟ ਹੋਏਗਾ, ਕਿਉਂਕਿ PSTET union ਲਗਾਤਾਰ ਐਫਰਟਸ ਕਰ ਰਹੀ ਹੈ, ਤੁਹਾਡੇ ਲਈ ਲੜ ਰਹੀ ਹੈ, ਪਰ ਸਾਨੂੰ ਜਿਹੜਾ ਖਾਸ ਰਿਸਪੌਂਸ ਨਹੀਂ ਮਿਲ ਰਿਹਾ। ਤਾਂ ਜਿਹੜੀ ਗੱਲ ਸਾਡੇ ਤੱਕ ਇਨਫੋਰਮੇਸ਼ਨ ਆਈ ਹੈ ਕਿ ਜਿਹੜੀ ਪੋਸਟਾਂ ਨੇ ਮਾਸਟਰ ਕੈਡਰ ਦੀ ਜਿਹੜੀ ਪੋਸਟਾਂ ਨੇ ਉਹ ਜਲਦੀ ਹੀ ਆ ਰਹੀਆਂ ਨੇ। ਅਗਰ ਤੁਸੀਂ ਅੱਜ ਯੂਨੀਅਨ ਦਾ ਸਾਥ ਨਹੀਂ ਦਿੰਦੇ ਤਾਂ ਇਹ ਪੋਸਟਾਂ ਤੋਂ ਤੁਸੀਂ ਜਿਹੜਾ ਐਲੀਜੀਬਲ ਨਹੀਂ ਹੋ ਸਕੋਗੇ, ਕਿਉਂਕਿ ਉਹਨਾਂ ਦਾ ਜਿਹੜੇ ਲਗਾਤਾਰ ਪ੍ਰੋਸੈਸ ਚੱਲ ਰਿਹਾ ਔਰ ਮੰਤਰੀ ਸਾਹਿਬ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਤੋਂ ਜਲਦੀ ਜਿਹੜਾ ਤੁਹਾਡਾ ਨੋਟੀਫਿਕੇਸ਼ਨ ਹੈ, ਹਰ ਇੱਕ ਸਬਜੈਕਟ ਦੀਆਂ SST, science, math ਜਿੰਨੀਆਂ ਵੀ ਪੋਸਟਾਂ ਹੁੰਦੀਆਂ ਉਹ ਅਸੀਂ ਕੱਢ ਦਿਆਂਗੇ। ਅਗਰ ਤੁਹਾਡਾ ਜਿਹੜਾ PSTET ਨਹੀਂ ਹੁੰਦਾ ਪਹਿਲਾਂ, ਤਾਂ ਤੁਸੀਂ ਇਹ ਦੇਖੋ ਵੀ ਲਾਸਟ ਜੇ ਇਹ ਜਿਹੜੀ ਗੱਲ ਗਈ ਇਹ 2027 ਤੱਕ ਗਈ, ਕਿਉਂਕਿ ਇਸ ਤੋਂ ਬਾਅਦ ਪੋਸਟ 2027 ਤੋਂ ਪਹਿਲਾਂ ਨਹੀਂ ਆਉਣਗੀਆਂ। ਤੇ ਇਹ ਤੁਹਾਡੇ ਲਈ ਗੋਲਡਨ ਚਾਂਸ ਹੈ B.ED ਵਾਲਿਓ, ਜਿੰਨੇ ਵੀ ਤੁਸੀਂ ਇਸ ਮੇਰੀ ਵੀਡੀਓ ਨੂੰ ਸੁਣ ਰਹੇ ਹੋ, ਦੇਖ ਰਹੇ ਹੋ।
ਅਗਰ ਤੁਹਾਡਾ ਅੱਜ ਮੌਕਾ ਹੱਥੋਂ ਗਿਆ ਤਾਂ 2027 ਤੱਕ ਜਿਹੜਾ ਤੁਹਾਡਾ ਮੌਕਾ ਇਹ ਤੁਹਾਨੂੰ ਨਹੀਂ ਮਿਲਣਾ। ਤਾਂ ਮੇਰੀ ਇੱਕ ਬੇਨਤੀ ਹੈ, ਜਿਹੜੇ ਵੀ ਜਿਨ੍ਹਾਂ ਸਾਥੀਆਂ ਦਾ PSTET ਨਹੀਂ ਕਲੀਅਰ, ਦੇਖੋ PSTET ETT ਔਰ B.ED ਲਈ ਬਰਾਬਰ ਹੁੰਦਾ ਔਰ ਅਸੀਂ ਇਹ ਇੱਕ ਚੀਜ਼ ਤੋਂ ਦੇਖਿਆ, 2021 ਤੋਂ ਪਲੇਟਫਾਰਮ ਬਣਿਆ ਔਰ 2021 ਤੋਂ ਕੰਟੀਨਿਊ ਅਸੀਂ ਚਲਾ ਰਹੇ ਹਾਂ ਇਸ ਪਲੇਟਫਾਰਮ ਨੂੰ। ਪਰ ਜਿੰਨਾ ਸਾਥੀ ETT ਵਾਲੇ ਸਾਥ ਦਿੰਦੇ ਆ, B.ED ਵਾਲੇ ਹਰੇਕ ਪ੍ਰੋਟੈਸਟ ਤੇ ਇੱਕ ਜਾਂ ਦੋ ਸਾਥੀ ਹੀ ਪਹੁੰਚਦੇ ਆ, ਠੀਕ ਹੈ। ਔਰ ਉਸ ਦੇ ਸਬੰਧ ਦੇ ਵਿੱਚ ਤੁਸੀਂ ਇਹ ਦੇਖਦੇ ਹੋ ਕਿ ਆਪਾਂ ਨੂੰ ਮੀਟਿੰਗ ਜਿਹੜੀ ਪਿੱਛੇ 29 ਤਰੀਕ ਨੂੰ ਪ੍ਰੋਟੈਸਟ ਲੱਗਿਆ ਸੀ ਔਰ ਆਪਾਂ ਨੂੰ 28 ਤਰੀਕ ਦੀ, 28 ਫਰਵਰੀ ਦੀ ਜਿਹੜੀ ਮੀਟਿੰਗ ਮਾਣਯੋਗ ਸਿੱਖਿਆ ਮੰਤਰੀ ਸਾਹਿਬ ਨਾਲ ਮਿਲੀ ਹੈ। ਔਰ ਇੰਨੀ ਲੇਟ ਮੀਟਿੰਗ ਦੇਣ ਦਾ ਜਿਹੜਾ ਮੋਟਿਵ ਸਰਕਾਰ ਦਾ ਤੁਸੀਂ ਦੇਖ ਰਹੇ ਹੋ ਕਿ PSTET ਲੈਣਾ ਨਹੀਂ ਚਾਹੁੰਦੀ ਸਰਕਾਰ, ਔਰ ਤੁਸੀਂ ਇਸ ਚੀਜ਼ ਨੂੰ ਆਪ ਸਰਕਾਰ ਨੂੰ ਮਜਬੂਰ ਕਰ ਰਹੇ ਹੋ ਔਰ ਯੂਨੀਅਨ ਦੇ ਨੁਮਾਇੰਦਿਆਂ ਦਾ ਜਿਹੜਾ ਮਨੋਬਲ ਹੈ ਉਹ ਤੋੜ ਰਹੇ ਹੋ, ਕਿਉਂਕਿ ਯੂਨਿਟੀ ਦੇ ਵਿੱਚ ਪਾਵਰ ਹੁੰਦੀ ਹੈ। ਅਗਰ ਕਦਮ ਨਾਲ ਕਦਮ ਮਿਲਾ ਕੇ ਚੱਲੋਗੇ ਤਾਂ ਬੜਾ ਕੁਝ ਲੈ ਡਿੱਗਾਂਗੇ। ਅਗਰ ਤੁਸੀਂ ਸਾਡਾ ਸਾਥ ਨਾ ਦਿਓਗੇ ਤਾਂ ਯੂਨੀਅਨ ਕਮੇਟੀ ਮੈਂਬਰਸ ਕੁਝ ਨਹੀਂ ਕਰ ਸਕਦੇ। ਤਾਂ ਜਿਨ੍ਹਾਂ ਜਿਨ੍ਹਾਂ ਸਾਥੀਆਂ ਦਾ PSTET ਨਹੀਂ ਕਲੀਅਰ, B.ED ਵਾਲੇ ਸਾਥੀ ਖਾਸ ਕਰਕੇ ਮੇਰੀ ਅਪੀਲ ਹੈ, ਇਹ ਵੀਡੀਓ ਹਰ ਇੱਕ ਉਸ ਸਾਥੀ ਤੱਕ ਪਹੁੰਚਾ ਦਿਓ ਜਿਹਨਾਂ ਦਾ PSTET ਨਹੀਂ ਕਲੀਅਰ, B.ED ਵਾਲੇ ਸਾਥੀ, ਕਿਉਂਕਿ ETT ਦੀ ਪੋਸਟਾਂ ਅਜੇ ਆਉਣ ਦੀ ਉਮੀਦ ਨਹੀਂ ਹੈ, ਕਿਉਂਕਿ 5994 ਔਰ 2364 ਜਿਹਦਾ ਜੇ ਮੈਂ ਗੱਲ ਕਰਾਂ 2364 ਨੂੰ ਬਹਾਲ ਕਰਾਇਆ ਯੂਨੀਅਨ ਨੇ, ਤਾਂ ਉਹਦਾ ਅਜੇ ਜੁਆਇਨਿੰਗ ਦਾ ਬਾਹਲਾ ਲੰਮਾ ਪ੍ਰੋਸੈਸ ਹੈ ਔਰ ETT ਦੀਆਂ ਪੋਸਟਾਂ ਆਉਣ ਦੀ ਕੋਈ ਉਮੀਦ ਨਹੀਂ ਹੈ। ਪਰ ਜਿਹੜਾ ਮਾਸਟਰ ਕੈਡਰ, ਲੈਕਚਰ ਕੈਡਰ ਬਹੁਤ ਜਲਦੀ ਆਉਣ ਦੀ ਉਮੀਦ ਹੈ, ਤਾਂ ਉਹਨਾਂ ਦਾ ਲਗਾਤਾਰ ਪ੍ਰੋਸੈਸ ਚੱਲ ਰਿਹਾ, ਬਹੁਤ ਫਾਸਟ ਪ੍ਰੋਸੈਸ ਹੈ। ਤਾਂ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ 2024 ਦੀ ਆਉਣ ਵਾਲੀ ਪੋਸਟਾਂ ਦੇ ਵਿੱਚ ਐਲੀਜੀਬਲ ਹੋ ਸਕੀਏ, PSTET ਪਹਿਲਾਂ ਹੋਣਾ ਚਾਹੀਦਾ, ਤਾਂ ਹਰ ਇੱਕ ਉਸ ਵੀਡੀਓ ਤੱਕ, ਹਰ ਇੱਕ ਉਸ ਕੈਂਡੀਡੇਟ ਤੱਕ ਮੇਰੀ ਵੀਡੀਓ ਪਹੁੰਚਾ ਦਿਓ। ਔਰ ਮੈਂ ਨੀਚੇ ਗਰੁੱਪ ਦੇ ਲਿੰਕ ਦਿੱਤੇ ਹੋਏ ਆ ਤੁਹਾਨੂੰ, ਯੂਨੀਅਨ ਦੇ WhatsApp group link, social media platform ਦੇ ਲਿੰਕ ਔਰ ਨੀਚੇ ਸਾਡੇ ਸਾਰੇ ਕਮੇਟੀ ਮੈਂਬਰਸ ਦੇ ਨੰਬਰ, ਔਰ ਤੁਹਾਨੂੰ ਉੱਪਰ ਪੱਟੀ ਦੇ ਉੱਪਰ ਵੀ ਚੱਲ ਰਿਹਾ, ਤੁਸੀਂ ਦੇਖ ਰਹੇ ਹੋ। ਤਾਂ ਹਰ ਇੱਕ ਉਸ ਸਾਥੀ ਤੱਕ ਇਹ ਇਨਫੋਰਮੇਸ਼ਨ ਪਹੁੰਚਾ ਦਿਓ ਤਾਂ ਕਿ ਯੂਨੀਅਨ ਤੁਹਾਡੇ ਲਈ ਲੜ ਰਹੀ ਹੈ, ਤੁਹਾਡੇ ਲਈ ਐਫਰਟਸ ਕਰ ਰਹੀ ਹੈ। ਅਗਰ ਤੁਸੀਂ ਸਾਥ ਦਿਓਗੇ ਤਾਂ PSTET ਪਹਿਲਾਂ ਹੋਏਗਾ, ਮਾਸਟਰ ਕੈਡਰ ਬਾਅਦ ਚ ਹੋਏਗਾ। ਇਹ ਸਾਡਾ ਤੁਹਾਡੇ ਨਾਲ ਵਾਅਦਾ ਹੈ। ਅਗਰ ਤੁਸੀਂ ਸਾਥ ਨਹੀਂ ਦਿੰਦੇ ਤਾਂ ਉਵੇਂ ਰਿਸਪੌਂਸ ਰਹਿੰਦਾ ਤੁਹਾਡਾ, ਤੁਸੀਂ ਫਿਰ ਵੀ ਗੌਰ ਨਹੀਂ ਕਰਦੇ, ਤਾਂ ਤੁਸੀਂ ਦੇਖੋਗੇ ਫਰਵਰੀ ਜਾਂ ਮਾਰਚ ਦੇ ਵਿੱਚ ਚੋਣ ਜਾਬਤੇ ਤੋਂ ਪਹਿਲਾਂ, PSTET ਤੋਂ ਪਹਿਲਾਂ ਮਾਸਟਰ ਕੈਡਰ ਦਾ ਜਿਹੜਾ ਨੋਟੀਫਿਕੇਸ਼ਨ ਆਏਗਾ ਔਰ ਇਸ ਤੋਂ ਬਾਅਦ ਇਹਦੇ ਤੁਸੀਂ ਕਸੂਰਵਾਰ, ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ, ਕੋਈ ਯੂਨੀਅਨ, ਕੋਈ ਕਮੇਟੀ ਮੈਂਬਰ ਨਹੀਂ ਹੋਊਗਾ, ਕਿਉਂਕਿ ਅਸੀਂ ਲਗਾਤਾਰ ਐਫਰਟਸ ਤੁਹਾਨੂੰ ਐਡਰੈਸ ਕਰ ਰਹੇ ਹਾਂ, ਤੁਹਾਨੂੰ ਮੋਟੀਵੇਟ ਕਰ ਰਹੇ ਹਾਂ।
ਅਸੀਂ ਵੀ ਉਹਨਾਂ ਤੱਕ ਹੀ ਲੜ ਸਕਦੇ ਹਾਂ ਜਿਨ੍ਹਾਂ ਤੱਕ ਸਾਡੇ ਮਗਰ ਕੋਈ ਖੜਨ ਵਾਲੇ ਸਾਥੀ ਹੋਣਗੇ ਜਾਂ ਸਾਡੇ ਮਗਰ ਸਾਥ ਦੇਣ ਵਾਲੇ ਸਾਥੀ ਹੋਣਗੇ। ਠੀਕ ਹੈ, ਅਗਰ ਮੇਰੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਨੀਚੇ ਆਪਣੇ ਵੈਲਿਊਏਬਲ ਕਮੈਂਟ ਜ਼ਰੂਰ ਦਿਓ। ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਦੁਬਾਰਾ ਵਾਰੀ ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਔਰ ਨੀਚੇ WhatsApp group ਦਿੱਤੇ ਹੋਏ ਆ ਯੂਨੀਅਨ ਦੇ, ਉਹਨਾਂ ਨਾਲ ਜੁੜੋ, ਹੋਰ ਸਾਥੀਆਂ ਨੂੰ ਵੀ ਜੋੜੋ, ਕਿਉਂਕਿ ਤੁਹਾਡਾ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ। ਇਹ ਆਪਣੀ ਹੱਕਾਂ ਦੀ ਲੜਾਈ ਹੈ। ਅਗਰ ਅੱਜ ਆਪਾਂ ਘਰਾਂ ਦੇ ਵਿੱਚ ਬੈਠ ਗਏ ਤਾਂ ਜਿਹੜੇ ਆਪਣੇ ਇਹ ਹੱਕ ਨੇ, ਇਹ ਕਦੇ ਆਪਾਂ ਨੂੰ, ਕਿਉਂਕਿ ਹੱਕ ਲੈਣ ਦੇ ਲਈ ਮੈਦਾਨ ਦੇ ਵਿੱਚ ਉਤਰਨਾ ਪੈਂਦਾ, ਹੱਕ ਕਦੇ ਘਰ ਦੇ ਵਿੱਚ ਬੈਠੇ ਨਹੀਂ ਮਿਲਦੇ। ਤਾਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਦੁਬਾਰਾ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਨੂੰ ਪ੍ਰੈਸ ਕਰਕੇ ਉਹਨੂੰ ਔਨ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਨੋਟੀਫਿਕੇਸ਼ਨ, ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।